ਬਹੁਤ ਸਾਫ਼ ਕਲੀਅਰ 2024 ਲੋਕ ਸਭਾ ਗੁਰਦਾਸਪੁਰ ਦੇ ਚੁਣਾਵ ਲੜ ਰਹੇ ਹਾਂ ਔਰ 100% ਜਿੱਤ ਰਹੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਾਰਟੀ ਦਾ ਸਿੰਬਲ ਹੋਏਗਾ, ਪਾਰਟੀ ਦੇ ਸਿੰਬਲ ਤੇ ਚੁਣਾਵ ਲੜਿਆ ਜਾਏਗਾ ਔਰ 100% ਜਿੱਤਿਆ ਜਾਏਗਾ ਔਰ ਲੱਖਾਂ ਦੇ ਮਾਰਜਨ ਨਾਲ ਜਿੱਤਿਆ ਜਾਏਗਾ। 2024 ਦਾ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਵਿੱਚ ਲੋਕਲ Swaran Salaria ਹੋਏਗਾ, ਇਹ ਗਾਰੰਟੀ ਹੈ ਮੇਰੀ। ਮੈਨੂੰ ਟਿਕਟ ਜਿਨ੍ਹਾਂ ਨੇ ਦੇਣੀ ਹੈ, ਉਹ ਮੈਨੂੰ ਇਸ ਵਾਸਤੇ ਟਿਕਟ ਦੇ ਰਹੇ ਹੈ ਕਿਉਂਕਿ ਉਹਨਾਂ ਨੂੰ ਪਤਾ ਲੋਕ ਸਾਰੇ ਨਾਲ ਨੇ ਔਰ ਲੋਕਾਂ ਦਾ ਬੰਦਾ ਹੈ, ਇਹਨੇ ਜਿੱਤਣਾ, ਇਸ ਵਾਸਤੇ ਟਿਕਟ ਦੇ ਰਹੇ ਨੇ ਮੈਨੂੰ, ਨਹੀਂ ਤੇ ਮੇਰੇ ਕਿਹੜੀ ਰਿਸ਼ਤੇਦਾਰੀ ਹੈ ਕਿਸੇ ਨਾਲ।
ਨਮਸਕਾਰ, Punjab Tak 'ਚ ਤੁਹਾਡਾ ਸਵਾਗਤ ਹੈ। ਸਾਡੇ ਨਾਲ ਮੌਜੂਦ ਹੈ Swaran Salaria, ਜਿਨ੍ਹਾਂ ਵੱਲੋਂ 2024 ਲੋਕ ਸਭਾ ਚੁਣਾਵ ਲੜਨ ਦਾ ਐਲਾਨ ਕਰਤਾ ਹੈ। ਸਰ, ਤੁਸੀਂ ਕਾਫੀ ਲੰਬੇ ਸਮੇਂ BJP ਨਾਲ ਜੁੜੇ ਰਹੇ ਹੋ, ਲੇਕਿਨ ਹੁਣ BJP ਨੇ ਬੱਬੂ ਨੂੰ ਟਿਕਟ ਦੇ ਕੇ ਤੁਹਾਨੂੰ ਟਿਕਟ ਨਹੀਂ ਦਿੱਤੀ, ਕੀ ਕਾਰਨ ਰਿਹਾ ਹੋਵੇਗਾ?
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ BJP ਨੇ ਟਿਕਟ ਨਹੀਂ ਦਿੱਤੀ। ਟਿਕਟ BJP ਤੋਂ ਨਾ Swaran Salaria ਨੇ ਅਪਲਾਈ ਕੀਤੀ ਹੈ, ਨਾ ਮੰਗੀ ਹੈ, ਤੇ ਇਹਦੇ ਵਾਸਤੇ ਲੈਮ ਮਿਲਣ ਦਾ ਤਾਂ ਸਵਾਲ ਪੈਦਾ ਨਹੀਂ ਹੁੰਦਾ। ਔਰ BJP ਨੇ ਜਿਹਨੂੰ ਵੀ ਟਿਕਟ ਦਿੱਤੀ ਹੈ, ਠੀਕ ਸਮਝ ਕੇ ਟਿਕਟ ਦਿੱਤੀ ਹੋਊਗੀ। ਆਲ ਦਾ ਬੈਸਟ ਦਿਨੇਸ਼ ਬੱਬੂ ਨੂੰ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਬਹੁਤ ਸਾਫ਼ ਕਲੀਅਰ 2024 ਲੋਕ ਸਭਾ ਗੁਰਦਾਸਪੁਰ ਦੇ ਚੁਣਾਵ ਲੜ ਰਹੇ ਹਾਂ ਔਰ 100% ਜਿੱਤ ਰਹੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਾਰਟੀ ਦਾ ਸਿੰਬਲ ਹੋਏਗਾ, ਪਾਰਟੀ ਦੇ ਸਿੰਬਲ ਤੇ ਚੁਣਾਵ ਲੜਿਆ ਜਾਏਗਾ ਔਰ 100% ਜਿੱਤਿਆ ਜਾਏਗਾ ਔਰ ਲੱਖਾਂ ਦੇ ਮਾਰਜਨ ਨਾਲ ਜਿੱਤਿਆ ਜਾਏਗਾ।
ਸਰ, ਪਾਰਟੀ ਤੋਂ ਤੁਸੀਂ ਰਿਜ਼ਾਈਨ ਵੀ ਦਿਓਗੇ ਫਿਰ BJP ਤੋਂ?
ਜਿਸ ਦਿਨ ਅਸੀਂ ਨਈ ਪਾਰਟੀ ਜੁਆਇਨ ਕਰਾਂਗੇ, ਉਸ ਦਿਨ ਰਿਜ਼ਾਈਨ ਵੀ ਜੇ ਦੇਣਾ ਪਿਆ ਤੇ ਦਿਆਂਗੇ, ਕੋਈ ਗੱਲ ਨਹੀਂ।
ਸਰ, ਕਿਸ ਕੌਨਫੀਡੈਂਸ ਤੁਸੀਂ ਕਹਿ ਰਹੇ ਹੋ ਤੁਸੀਂ ਚੁਣਾਵ ਜਿੱਤੋਗੇ?
ਵੀ ਪਿਛਲੇ 20 ਸਾਲ ਤੋਂ ਇਸ ਹਲਕੇ 'ਚ ਇੱਕ ਕਿਸਾਨ ਦਾ ਪੁੱਤਰ ਹੋਣ ਦੇ ਨਾਤੇ, ਇੱਕ ਫਰੀਡਮ ਫਾਈਟਰ ਦਾ ਪੁੱਤਰ ਹੋਣ ਦੇ ਨਾਤੇ ਇੱਥੇ ਪੈਦਾ ਹੋਇਆ, ਇੱਥੇ ਪਲਿਆ, ਇੱਥੇ ਪੜ੍ਹਿਆ। ਇਹਨਾਂ ਲੋਕਾਂ ਦੇ ਇਨ ਐਂਡ ਆਊਟ ਪ੍ਰੋਬਲਮ ਜਿਹੜੀ ਕੋਈ ਵੀ ਛੋਟੀ ਬੜੀ ਸਾਰੀ Swaran Salaria ਤੋਂ ਚੰਗਾ ਕੋਈ ਨਹੀਂ ਜਾਣ ਸਕਦਾ। ਤੇ ਮੈਂ ਕਿਉਂ ਨਹੀਂ ਕਹਾਂ ਕਿ ਲੋਕੀ ਮੈਨੂੰ ਵੋਟ ਪਾਉਣ, ਕਿਉਂਕਿ ਮੈਂ ਉਹਨਾਂ ਦੇ ਕੰਮ ਆ ਰਿਹਾ 24 ਘੰਟੇ।
ਦਿਨੇਸ਼ ਸਿੰਘ ਬੱਬੂ ਨੇ ਕਿਹਾ ਜਿਹੜਾ ਪਾਰਟੀ ਨਾਰਾਜ਼ ਬੰਦੇ ਆ ਉਹਨਾਂ ਨੂੰ ਮਨਾ ਲਿੱਤਾ ਜਾਏਗਾ।
ਉਹ ਦਿਨੇਸ਼ ਨੂੰ ਪੁੱਛੋ, ਮੈਨੂੰ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ।
ਤੁਸੀਂ ਪਾਰਟੀ ਨਾਰਾਜ਼ ਹੋ ਤਾਂ ਹੀ ਚੁਣਾਵ ਲੜ ਰਹੇ ਤੁਸੀਂ?
ਨਹੀਂ, ਪਾਰਟੀ ਇੱਕ ਬੰਦੇ ਨੂੰ ਟਿਕਟ ਦੇਣੀ ਉਹ ਦੇਤੀ। ਮੈਂ ਤੇ ਪਾਰਟੀ ਦੀ ਟਿਕਟ ਨਹੀਂ ਮੰਗੀ ਤੇ ਇਹਦਾ ਮਤਲਬ ਕਿ ਮੈਂ ਚੁਣਾਵ ਨਹੀਂ ਲੜਾਂਗਾ। ਮੈਂ ਤੇ ਚੁਣਾਵ ਲੜ ਰਿਹਾ, ਮੈਂ ਤੇ 100% ਕਹਿ ਰਿਹਾ ਮੈਂ ਲੜ ਰਿਹਾ ਔਰ ਮੈਂ ਜਿੱਤ ਰਿਹਾ। ਤੇ ਮਨਾਉਣ ਦਾ, ਨਾਰਾਜ਼ ਹੋਣ ਦਾ ਸਵਾਲ ਕਿੱਥੇ ਪੈਦਾ ਹੁੰਦਾ? ਮੈਂ ਤੇ ਬੱਬੂ ਨੂੰ ਕੱਲ੍ਹ ਵੀ ਮਿਲਿਆ ਹੈ, ਇੱਦਾਂ ਦੀ ਕੋਈ ਗੱਲ ਹੀ ਨਹੀਂ।
ਇੱਕ ਵਾਰ ਤੁਸੀਂ ਪਹਿਲੇ ਵੀ ਚੁਣਾਵ ਲੜਿਆ ਸੀ, ਪਰ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਕਾਰਨ ਰਿਹਾ?
ਦੇਖੋ ਜੀ, 2017 ਚ ਚੁਣਾਵ ਜਦੋਂ ਮੈਂ ਲੜਿਆ, ਇਹ ਕਾਂਗਰਸ ਸਰਕਾਰ ਦੀ ਸਰਕਾਰ ਬਣੀ ਸੀ 3 ਮਹੀਨੇ ਪਹਿਲੇ, ਔਰ ਸ਼ਾਇਦ ਇਹ ਹਿਸਟਰੀ 'ਚ ਪਹਿਲੀ ਵਾਰ ਹੋਇਆ ਹੋਗਾ ਕਿ ਚੀਫ ਮਿਨਿਸਟਰ ਸਰਕਾਰ ਦੇ ਗੁਰਦਾਸਪੁਰ 'ਚ ਬੈਠੇ ਪੂਰੇ 15 ਦਿਨ, ਉਹਨਾਂ ਨੇ ਦੁਸਹਿਰਾ ਵੀ ਮਨਾਇਆ ਗੁਰਦਾਸਪੁਰ 'ਚ ਪਹਿਲੀ ਵਾਰ ਔਰ ਲਾਸਟ ਵਾਰ। ਸਾਰੀ ਸਰਕਾਰ ਇੱਥੇ, ਸਾਰੇ ਐਮਐਲਏ ਇੱਥੇ, ਸਾਰੇ ਮਿਨਿਸਟਰ ਇੱਥੇ, ਵਰਸਸ ਸਲਾਰੀਆ। ਸਲਾਰੀਆ ਨਾਲ ਕੋਈ ਨਹੀਂ ਸੀਗਾ। ਫਿਰ ਵੀ ਨਾ ਤੇ ਕਾਊਂਟਿੰਗ ਬੂਥ ਤੇ ਕੋਈ ਬੈਠਾ ਸੀਗਾ, ਨਾ ਪੋਲਿੰਗ ਬੂਥ ਤੇ ਕੋਈ ਬੈਠਾ ਸੀਗਾ, ਫਿਰ ਵੀ 3 ਲੱਖ ਪਲੱਸ ਲੋਕਾਂ ਨੇ ਮੈਨੂੰ ਵੋਟ ਪਾਇਆ। ਇਹ ਹਾਰਨਾ ਹੁੰਦਾ? ਇਹ ਤੇ ਮੇਰੀ ਜਿੱਤ ਸੀਗੀ। ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਬਹੁਤ ਪਿਆਰ ਕਰਦੇ ਨੇ ਔਰ ਮੈਂ ਯਕੀਨ ਨਾਲ ਕਹਿ ਸਕਦਾ ਅੱਜ ਤੁਹਾਨੂੰ ਤੁਹਾਡੇ ਇਹ ਇੱਥੇ ਨਿਊਜ਼ ਚੈਨਲ ਤੇ ਕਿ ਮੈਂ ਮੇਰੇ ਲੋਕਾਂ ਨੂੰ ਬਿਲਕੁਲ ਉਦਾਸ ਨਹੀਂ ਹੋਣ ਦਿਆਂਗਾ, ਬਿਲਕੁਲ ਨਾਰਾਜ਼ ਨਹੀਂ ਹੋਣ ਦਿਆਂਗਾ। ਬਿਲਕੁਲ ਉਹਨਾਂ ਨੂੰ ਇਹ ਨਹੀਂ ਉਹਨਾਂ ਨੂੰ ਫਖਰ ਹੋਏਗਾ, ਅਸੀਂ ਸਲਾਰੀਆ ਨੂੰ ਵੋਟ ਪਾਇਆ, ਜਿਤਾ ਕੇ ਲਿਆਂਦਾ, ਅਸੀਂ ਇਹ ਗਲਤੀ ਪਹਿਲੇ ਕਿਉਂ ਕੀਤੀ, ਤਾਂ ਕਿ ਪਹਿਲੇ ਆਂਦਾ ਤੇ ਹੋਰ ਸੁਧਾਰ ਹੁੰਦਾ। ਔਰ ਮੈਂ ਯਕੀਨ ਨਾਲ ਕਹਿ ਸਕਦਾ 2024 ਦਾ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਵਿੱਚ ਲੋਕਲ Swaran Salaria ਹੋਏਗਾ, ਇਹ ਗਾਰੰਟੀ ਹੈ ਮੇਰੀ।
ਕਿਸ ਪਾਰਟੀ ਤੋਂ ਚੁਣਾਵ ਲੜੋ ਤੁਸੀਂ?
ਦੇਖੋ, 4 ਦਿਨ ਹੋਰ ਠਹਿਰ ਜਾ, ਮੈਂ ਇਹ ਛਾਨਬੀਨ ਥੋੜੀ ਜਿਹੀ ਚੱਲ ਰਹੀ ਹੈ, ਪੂਰੀ ਹੋ ਜਾਂਦੀ ਹੈ, ਤੁਹਾਨੂੰ ਮੰਗਲਵਾਰ ਨੂੰ ਜੁਆਇਨ ਵੀ ਹੋ ਜਾਏਗਾ ਔਰ ਪਾਰਟੀ ਦਾ ਸਿੰਬਲ ਵੀ ਹੋ ਜਾਏਗਾ, ਸਭ ਕੁਝ ਹੋ ਜਾਏਗਾ।
ਇਹ ਵੀ ਕਹਿ ਸਕਦੇ ਤੁਸੀਂ ਆਜ਼ਾਦ ਵੀ ਲੜ ਸਕਦੇ ਹੋ।
ਆਜ਼ਾਦ ਦੀ ਕਿਉਂ ਜ਼ਰੂਰਤ ਹੈ? ਮੇਰੇ ਕੋਲ ਸਾਰੀਆਂ ਪਾਰਟੀਆਂ ਮੇਰੇ ਨਾਲ ਨੇ, ਮੈਂ ਕਿਉਂ ਆਜ਼ਾਦ ਲੜਾਂ? ਮੈਂ ਲੋਕਾਂ ਦਾ ਬੰਦਾ ਹੈ, ਲੋਕੀ ਮੇਰੇ ਨਾਲ ਨੇ, ਆਜ਼ਾਦ ਕਿੱਥੇ ਹੈ ਮੈਂ? ਮੈਂ ਤੇ ਇੱਥੇ 16 ਲੱਖ ਬੰਦਿਆਂ ਦਾ ਨੁਮਾਇੰਦਾ ਹਾਂ ਤੇ ਮੈਂ ਤੇ ਉਹਨਾਂ ਨੇ ਮੈਨੂੰ ਜਿਤਾਉਣਾ ਹੈ, ਉਹਨਾਂ ਨੇ ਮੈਨੂੰ ਟਿਕਟ ਜਿਨ੍ਹਾਂ ਨੇ ਦੇਣੀ ਹੈ, ਉਹ ਮੈਨੂੰ ਇਸ ਵਾਸਤੇ ਟਿਕਟ ਦੇ ਰਹੇ ਹੈ ਕਿਉਂਕਿ ਉਹਨਾਂ ਨੂੰ ਪਤਾ ਲੋਕ ਸਾਰੇ ਨਾਲ ਨੇ ਔਰ ਲੋਕਾਂ ਦਾ ਬੰਦਾ ਹੈ, ਇਹਨੇ ਜਿੱਤਣਾ, ਇਸ ਵਾਸਤੇ ਟਿਕਟ ਦੇ ਰਹੇ ਨੇ ਮੈਨੂੰ, ਨਹੀਂ ਤੇ ਮੇਰੇ ਕਿਹੜੀ ਰਿਸ਼ਤੇਦਾਰੀ ਹੈ ਕਿਸੇ ਨਾਲ? ਤੇ ਮੈਨੂੰ ਇੰਨਾ ਕੁ ਯਕੀਨ ਹੈਗਾ, ਕੋਈ ਆਜ਼ਾਦ ਫਾਦ ਨਹੀਂ ਹੈ, ਇਹ ਪਾਰਟੀ ਦੇ ਸਿੰਬਲ ਤੇ ਲੜ ਰਹੇ ਹਾਂ, 100% ਜਿੱਤ ਰਹੇ ਹਾਂ ਔਰ ਆਪਣੇ ਲੋਕਾਂ ਨੂੰ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਿਹੜਾ ਪਿਛਲੇ 75 ਸਾਲ ਤੋਂ ਨਹੀਂ ਹੋਇਆ, ਆਉਣ ਵਾਲੇ ਅਗਲੇ 6 ਸਾਲ 'ਚ, 5 ਸਾਲ 'ਚ ਹੋਏਗਾ।
ਐਸੀ Swaran Salaria ਜਿਨ੍ਹਾਂ ਨੇ 2024 ਚੁਣਾਵ ਲੜਨੇ ਦਾ ਐਲਾਨ ਕਰਤਾ ਹੈ। ਪਵਨ ਸਿੰਘ, ਪਠਾਨਕੋਟ, Punjab Tak.